ਵੀਰ ਜੀ, ਇਹਨਾਂ ਦਾ ਨਾ ਵੀ ਰੋਡ ਐਕਸੀਡੈਂਟ ਹੋ ਗਿਆ ਸੀ, ਕੰਮ ਤੋਂ ਆਉਂਦੇ ਪਏ ਸੀਗੇ। ਇਹ ਦਿਹਾੜੀਦਾਰ ਸੀ, ਰਾਜ ਮਿਸਤਰੀ ਦਾ ਕੰਮ ਕਰਦੇ ਸੀ, ਕਿਉਂਕਿ ਖਰਚਾ ਚੱਕਣ ਵਾਲਾ ਕੋਈ ਨਹੀਂ, ਇਹੋ ਹੀ ਸੀ ਜਿਹੜੇ ਕਮਾਉਂਦੇ ਸੀਗੇ, ਬਸ ਉਸੇ ਨਾਲ ਹੀ ਘਰ ਦਾ ਗੁਜ਼ਾਰਾ ਚੱਲਦਾ ਸੀ ਸਾਡਾ।
ਭੈਣ ਨੇ ਕਾਫੀ ਦਿਨਾਂ ਤੋਂ ਹੈਲਪ ਏ ਸਿੱਖ ਦੀ ਟੀਮ ਨਾਲ ਸੰਪਰਕ ਬਣਾਇਆ ਹੋਇਆ ਸੀ। ਅੱਜ ਜਦੋਂ ਅਸੀਂ ਗਏ ਤਾਂ ਦੇਖਿਆ ਕਿ ਤੇ ਬੈੱਡ ਦੇ ਉੱਤੇ ਬੱਚਿਆਂ ਦਾ ਪਿਤਾ ਪਿਆ ਸੀ। ਭੈਣ ਨੂੰ ਪੁੱਛਿਆ, ਉਹ ਕਹਿੰਦੀ ਕਿ ਇਹ ਰਾਜ ਮਿਸਤਰੀ ਦਾ ਕੰਮ ਕਰਦੇ ਹਨ, ਵਾਪਸ ਆ ਰਹੇ ਸੀ, ਐਕਸੀਡੈਂਟ ਹੋ ਗਿਆ, ਲੋਕਾਂ ਨੇ ਚੁੱਕ ਕੇ ਦਾਖਲ ਕਰਾ ਦਿੱਤਾ। ਡਾਕਟਰਾਂ ਨੇ ਦੱਸਿਆ ਕਿ ਇਸ ਦੇ ਸਿਰ ਦੀ ਹੱਡੀ ਹੈ ਜਿਹੜੀ ਉਹ ਕਰੈਕ ਹੋ ਗਈ ਸੀ ਤੇ ਦਿਮਾਗ ਦੇ ਵਿੱਚ ਕਲੌਟ ਬਣ ਗਿਆ। ਪਿਛਲੇ 2 ਮਹੀਨੇ ਤੋਂ ਵੀਰ ਬੈੱਡ ਤੇ ਹੈ। ਭੈਣ ਹੋਰਾਂ ਨੇ ਹਸਪਤਾਲ 'ਚ ਕਾਫੀ ਇਲਾਜ ਕਰਾਇਆ, ਪਰ ਪੈਸੇ ਦੀ ਕਮੀ ਆਉਣ ਕਰਕੇ ਇਹਨਾਂ ਨੂੰ ਘਰੇ ਲਿਆਉਣਾ ਪਿਆ। ਘਰ ਵਾਸਤੇ ਵੀ ਇਹਨਾਂ ਨੇ ਹੋਮ ਕੇਅਰ ਤਾਂ ਜ਼ਰੂਰ ਰੱਖੀ ਹੋਈ ਹੈ, ਜਿਸ ਦਾ ਖਰਚਾ ਬਹੁਤ ਜ਼ਿਆਦਾ ਹੈ, ਕਿਉਂਕਿ ਵੀਰ ਦੇ ਗਲ ਦੇ ਵਿੱਚ ਪਾਈਪ ਪਾਈ ਹੋਈ ਹੈ। ਇਹਨਾਂ ਦੇ ਘਰ ਦੀ ਹਾਲਤ ਹੈ ਜਿਹੜੀ ਉਹ ਬਹੁਤ ਨਾਜ਼ੁਕ ਹੈ। ਇਸ ਦੀਆਂ ਦੋ ਬੇਟੀਆਂ ਹਨ। ਸੋ ਸਾਡੀ ਸੰਗਤ ਨੂੰ ਬੇਨਤੀ ਹੈ ਕਿ ਜੇ ਕੋਈ ਵੀ ਵੀਰ ਜਾਂ ਭੈਣ ਇਸ ਛੋਟੀਆਂ-ਛੋਟੀਆਂ ਬੱਚੀਆਂ ਦੀ ਮਦਦ ਕਰਨੀ ਚਾਹੁੰਦਾ ਹੈ ਤਾਂ ਉਹ ਸਾਡੇ ਨਾਲ ਸਕਰੀਨ ਉੱਤੇ ਚੱਲ ਰਹੇ ਨੰਬਰਾਂ ਤੇ ਸੰਪਰਕ ਕਰਕੇ ਸਾਡੇ ਤੋਂ ਇਹਨਾਂ ਦੀ ਪੂਰੀ ਜਾਣਕਾਰੀ ਲੈ ਸਕਦਾ ਹੈ।